ਦੋਸਤੋ, ਹੋਰ ਕੁਝ ਕਰਿਓ ਜਾਂ ਨਾ ਕਰਿਓ, ਆਹ ਵੀਡੀਓ ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੋ ਖਾਣਾ ਖਾਣ ਤੋਂ ਵੱਧ ਖਰਾਬ ਕਰਦੇ ਨੇ ਜਾਂ ਖਾਣ ਲੱਗੇ ਨਖਰੇ ਕਰਦੇ ਨੇ, ਕਿਉਂਕਿ ਹਰ ਕਿਸੇ ਲਈ ਸਮਾਂ ਤੇ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ। ਅਕਸਰ ਹੀ ਜਿੱਥੇ gareebi ਹੁੰਦੀ ਹੈ, ਉੱਥੇ ਬਚਪਨ ਕਿਤੇ ਖੰਭ ਲਾ ਕੇ ਉੱਡ ਜਾਂਦਾ ਏ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਬੱਚੀ ਕਿਵੇਂ ਲੋਕਾਂ ਦੇ ਛੱਡੇ ਜੂਠੇ ਖਾਣੇ ਵਿੱਚੋਂ ਖਾਣ ਵਾਲੀਆਂ ਚੀਜ਼ਾਂ ਇਕੱਠੀਆਂ ਕਰਕੇ ਇੱਕ ਲਿਫਾਫੇ ਵਿੱਚ ਪਾ ਰਹੀ ਏ, ਤਾਂ ਕਿ ਘਰ ਜਾ ਕੇ ਆਪਣੇ ਛੋਟੇ ਭੈਣ ਭਰਾਵਾਂ ਤੇ ਮਾਂ-ਪਿਓ ਨੂੰ ਦੇ ਸਕੇ। ਸੋ ਅਕਸਰ ਹੀ ਵਿਆਹਾਂ ਵਿੱਚ ਬਹੁਤ ਸਾਰੇ ਲੋਕ ਆਪਣੀ ਬੱਲੇ-ਬੱਲੇ ਕਰਵਾਉਣ ਲਈ ਲੱਖਾਂ ਕਰੋੜਾਂ ਰੁਪਏ ਖਰਚ ਦਿੰਦੇ ਨੇ ਅਤੇ ਬਹੁਤ ਸਾਰਾ ਖਾਣ ਵਾਲਾ ਸਮਾਨ ਵੀ ਖਰਾਬ ਕਰ ਦਿੰਦੇ ਨੇ, ਪਰ ਜੇ ਕੋਈ ਗਰੀਬ ਪੈਲਸ ਦੇ ਬਾਹਰ ਇੱਕ ਰੋਟੀ ਮੰਗਣ ਆ ਜਾਵੇ ਤਾਂ ਉਸ ਨੂੰ ਗਾਲਾਂ ਕੱਢ ਕੇ ਉੱਥੋਂ ਭਜਾ ਦਿੰਦੇ ਨੇ। ਸੋ ਅੱਜ ਕੱਲ੍ਹ ਲੋਕ ਇਨਸਾਨੀਅਤ ਨੂੰ ਭੁੱਲ ਕੇ ਦਿਨੋਂ ਦਿਨ ਫੋਕੀ ਬੱਲੇ-ਬੱਲੇ ਪਿੱਛੇ ਪਏ ਹੋਏ ਨੇ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਸੋ ਜਦੋਂ ਤੁਸੀਂ ਵੀ ਕਿਸੇ ਦੀ ਮਦਦ ਕਰਨ ਜੋਗੇ ਹੋ ਜਾਵੋ ਤਾਂ ਗਰੀਬ ਜਾਂ ਲੋੜਵੰਦ ਦੀ ਜਿੰਨੀ ਮਦਦ ਹੋ ਸਕੇ ਜ਼ਰੂਰ ਕਰਿਆ ਕਰੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।